ਪਿੱਛੇ ਜਿਹੇ ਇੱਕ ਜੋੜੇ ਨੂੰ Australia 'ਚ ਸਜ਼ਾ ਹੋਈ 14 ਸਾਲ। ਉਹਨਾਂ ਦੀ ਬੱਚੀ 14 ਸਾਲਾਂ ਦੀ ਬੱਚੀ ਸੀਗੀ, ਉਹਨੂੰ ਸ਼ੂਗਰ ਸੀਗੀ ਟਾਈਪ 1 ਦੀ, ਬਟ ਉਹਨਾਂ ਇਲਾਜ ਕਰਾਉਣ ਦੀ ਬਜਾਏ ਕਿਸੇ ਪਖੰਡੀ, ਕਿਸੇ ਅਖੌਤੀ ਬਾਬੇ ਦੇ ਕਹਿਣ ਤੇ ਉਹਨੂੰ ਇਸ ਤਰ੍ਹਾਂ ਹੀ ਛੱਡਤਾ ਕਿ ਨਹੀਂ, ਉਹ ਕਿਰਪਾ ਨਾਲ ਹੀ ਠੀਕ ਹੋ ਜਾਣੀ। ਕਿਸੇ ਪਖੰਡੀ ਨੂੰ ਲੈ ਲਓ, ਸਾਰੇ ਜਦੋਂ ਇਹ ਖੁਦ ਬਿਮਾਰ ਹੁੰਦੇ ਆ, ਇਹ ਖੁਦ ਵੀ ਹਸਪਤਾਲਾਂ 'ਚ ਜਾਂਦੇ ਆ, ਖੁਦ ਵੀ ਆਪਣਾ ਇਲਾਜ ਕਰਾਉਂਦੇ ਆ। ਜਿਹੜੇ ਖੁਦ ਨਹੀਂ ਆਪਣਾ ਇਲਾਜ ਕਰ ਸਕਦੇ ਆਪਣੀ ਸ਼ਕਤੀ ਦੇ ਨਾਲ, ਉਹ ਤੁਹਾਡਾ ਸਾਡਾ ਕੀ ਇਲਾਜ ਕਰਨਗੇ? ਪਰ ਸੋਚਣ ਵਾਲੀ ਗੱਲ ਇਹ ਆ ਕਿ ਇੰਡੀਆ ਦੇ ਵਿੱਚ ਇਹੋ ਜਿਹੇ ਕਿੰਨੇ ਕੇਸ ਹੁੰਦੇ ਹੋਣਗੇ। ਬਹੁਤ ਵਾਰੀ ਵੇਖਿਆ ਚਮਟੇ ਮਾਰ ਮਾਰ ਹੀ ਮਾਰ ਦਿੰਦੇ ਜਵਾਕ ਜਾਂ ਕਿਸੇ ਜੀਅ ਨੂੰ ਕਿ ਇਹਦੇ 'ਚ ਭੂਤ ਆ ਗਏ। ਇਹ ਘਟਨਾਵਾਂ ਉੱਥੇ ਹੁੰਦੀਆਂ ਬਹੁਤ ਨੇ, ਪਰ ਉਹਨਾਂ ਦੀ ਚਰਚਾ ਨਹੀਂ ਹੁੰਦੀ। ਕਿ ਸਭ ਤੋਂ ਪਹਿਲਾਂ ਮੱਤ ਹੀ ਤੁਹਾਡੀ 'ਚ ਇਹ ਵਾੜਦੇ ਨੇ, ਤੁਹਾਡੇ ਦਿਮਾਗ 'ਚ ਇਹ ਵਾੜਦੇ ਵੀ ਸਵਾਲ ਨਹੀਂ ਕਰਨਾ, ਸ਼ਰਧਾ ਤੇ ਕੋਈ ਸਵਾਲ ਨਹੀਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke 'ਚ ਤੇ ਤੁਹਾਡੇ ਨਾਲ ਕੁਛ ਦਿਲ ਖੋਲ੍ਹ ਕੇ ਗੱਲਾਂ ਬਾਤਾਂ ਕਰਨ ਲਈ। ਪਿੱਛੇ ਜਿਹੇ ਇੱਕ ਜੋੜੇ ਨੂੰ Australia 'ਚ ਸਜ਼ਾ ਹੋਈ 14 ਸਾਲ ਦੀ। ਬ੍ਰਿਸਬੇਨ ਦਾ ਉਹ ਜੋੜਾ ਸੀਗਾ। ਉਸ ਘਟਨਾ ਦੀ ਬਹੁਤ ਚਰਚਾ ਹੋਈ ਕਿਉਂਕਿ ਉਹਨਾਂ ਦੁਆਰਾ ਕੀਤਾ ਗਿਆ ਕ੍ਰਾਈਮ ਜਿਹੜਾ ਕੋਈ ਆਮ ਕ੍ਰਾਈਮ ਨਹੀਂ ਸੀਗਾ ਜਿਹਦੇ ਵਿੱਚ ਉਹ ਸਜ਼ਾ ਹੋਈ ਹੈ। ਆਪਣੇ ਬੱਚੇ ਜਦੋਂ ਕੋਈ ਬਿਮਾਰ ਹੁੰਦਾ, ਕਿਸੇ ਦਾ ਵੀ ਬੱਚਾ ਹੋਵੇ ਜਾਂ ਉਹਨੂੰ ਕੋਈ ਪ੍ਰੋਬਲਮ ਆਉਂਦੀ ਆ, ਤੇ ਮਾਂ ਪਿਓ ਆਪਣੀ ਜਾਨ ਤੱਕ ਦੇਣ ਤੱਕ ਜਾਂਦੇ ਆ ਕਿ ਬੱਚਾ ਮੇਰਾ ਕਿਸੇ ਤਰ੍ਹਾਂ ਠੀਕ ਹੋ ਜਾਏ। ਪਰ ਇਸ ਕੇਸ 'ਚ ਉਲਟ ਹੋਇਆ। ਉਹ ਮਾਂ ਪਿਓ ਨੇ ਕੀ ਕੀਤਾ, ਉਹਨਾਂ ਦੀ ਬੱਚੀ 14 ਸਾਲਾਂ ਦੀ ਬੱਚੀ ਸੀਗੀ, ਉਹਨੂੰ ਸ਼ੂਗਰ ਸੀਗੀ ਟਾਈਪ 1 ਦੀ, ਪਰ ਉਹਨਾਂ ਨੇ ਉਹਦਾ ਇਲਾਜ ਕਰਾਉਣ ਦੀ ਬਜਾਏ ਉਹਨੂੰ ਮਾਹਰਾਂ ਨੇ ਕਿਹਾ ਵੀ ਜਿਹੜੇ ਸਪੈਸ਼ਲਿਸਟ ਹੁੰਦੇ ਆ ਕਿ ਇਹਦਾ ਟਰੀਟਮੈਂਟ ਕਰਾਓ, ਇਹਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਆ। ਬਟ ਉਹਨਾਂ ਇਲਾਜ ਕਰਾਉਣ ਦੀ ਬਜਾਏ ਕਿਸੇ ਪਖੰਡੀ, ਕਿਸੇ ਅਖੌਤੀ ਬਾਬੇ ਦੇ ਕਹਿਣ ਤੇ ਉਹਨੂੰ ਇਸ ਤਰ੍ਹਾਂ ਹੀ ਛੱਡਤਾ ਕਿ ਨਹੀਂ, ਉਹ ਕਿਰਪਾ ਨਾਲ ਹੀ ਠੀਕ ਹੋ ਜਾਣੀ। ਪਰ ਜਦੋਂ ਉਹਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਤੇ ਐਂਬੂਲੈਂਸ ਨੂੰ ਕਾਲ ਕੀਤੀ ਗਈ ਤੇ ਐਂਬੂਲੈਂਸ ਜਦੋਂ ਤੱਕ ਆਈ ਉਦੋਂ ਤੱਕ ਉਹ ਬੱਚੀ ਦੀ ਮੌਤ ਹੋ ਚੁੱਕੀ ਸੀ। ਇਸ ਘਟਨਾ ਦੀ ਕਾਫੀ ਚਰਚਾ ਹੋਈ ਇੱਥੇ। ਚਰਚਾ ਕਿਉਂ ਹੋਈ? ਇਹੋ ਜਿਹੀਆਂ ਘਟਨਾਵਾਂ ਇੱਥੇ ਅਕਸਰ ਹੁੰਦੀਆਂ ਨੇਗੀਆਂ। ਬਹੁਤੇ ਲੋਕ ਸੋਚਦੇ, ਆਪਾਂ ਵੀ ਇਹੀ ਸੋਚਦੇ ਹਾਂ ਕਿ ਪੜ੍ਹੇ ਲਿਖੇ ਲੋਕ ਨੇ ਯਾਰ, ਇਹ ਪਖੰਡ 'ਚ ਨਹੀਂ ਪੈਂਦੇ, ਪਰ ਉਹ ਅਕਲ ਦੇ ਅੰਨ੍ਹੇ, ਹਰ ਪਾਸੇ ਕੁਛ ਨਾ ਕੁਛ ਪਰਸੈਂਟੇਜ ਹੁੰਦੇ ਹੀ ਹੁੰਦੇ ਆ।
ਇਸ ਤਰ੍ਹਾਂ ਹੀ ਇਹ ਘਟਨਾ ਹੋਈ ਆ। ਹੁਣ ਸੋਚਣ ਵਾਲੀ ਗੱਲ ਇਹ ਆ ਕਿ ਇਹ ਤਾਂ Australia ਸੀ ਤੇ ਇੱਥੇ ਇੱਕ ਘਟਨਾ ਇਹੋ ਜਿਹੀ ਹੋਈ ਤੇ ਉਹਦਾ ਇੰਨੀ ਜ਼ਿਆਦਾ ਚਰਚਾ ਹੋਈ ਤੇ ਉਸ ਕੇਸ ਦੇ ਵਿੱਚ ਉਸ ਮਾਂ ਪਿਓ ਨੂੰ 14 ਸਾਲਾਂ ਦੀ ਸਜ਼ਾ ਹੋਈ। ਈਵਨ ਉਹ ਜਿਹੜਾ ਪਖੰਡੀ ਸੀ ਕੋਈ, ਜਿਹਦੇ ਕਹਿਣ ਤੇ ਉਹਨਾਂ ਨੇ ਉਹਦਾ ਇਲਾਜ ਨਹੀਂ ਕਰਾਇਆ, ਉਹਨੂੰ ਵੀ ਸਜ਼ਾ ਹੋਈ। ਤੇ ਜਿਹਨੇ ਜਿਹਨੇ ਵਿੱਚ ਸਲਾਹ ਦਿੱਤੀ ਸੀ, ਉਹਨਾਂ ਨੂੰ ਵੀ ਬਣਦੀ ਸਜ਼ਾ ਕਿ ਇਹਨੂੰ 5 ਸਾਲ, 7 ਸਾਲ, ਐਵੇਂ ਸਾਰਿਆਂ ਨੂੰ ਸਜ਼ਾ ਹੋਈ। ਪਰ ਸੋਚਣ ਵਾਲੀ ਗੱਲ ਇਹ ਆ ਕਿ ਇੰਡੀਆ ਦੇ ਵਿੱਚ ਇਹੋ ਜਿਹੇ ਕਿੰਨੇ ਕੇਸ ਹੁੰਦੇ ਹੋਣਗੇ। ਬਹੁਤ ਵਾਰੀ ਵੇਖਿਆ, ਚਮਟੇ ਮਾਰ ਮਾਰ ਹੀ ਮਾਰ ਦਿੰਦੇ ਜਵਾਕ ਜਾਂ ਕਿਸੇ ਜੀਅ ਨੂੰ ਕਿ ਇਹਦੇ 'ਚ ਭੂਤ ਆ ਗਏ। ਇਹ ਘਟਨਾਵਾਂ ਉੱਥੇ ਹੁੰਦੀਆਂ ਬਹੁਤ ਨੇ, ਪਰ ਉਹਨਾਂ ਦੀ ਚਰਚਾ ਨਹੀਂ ਹੁੰਦੀ। ਕਿੰਨੇ ਕੁ ਲੋਕ ਨੇ ਜਿਹੜੇ ਸ਼ਰਧਾ 'ਚ ਅੰਨ੍ਹੇ ਹੋ ਕੇ, ਜਿਹੜੇ ਕਿਸੇ ਪਖੰਡੀ ਦੇ ਕਹਿਣ ਤੇ ਆਪਣਾ ਇਲਾਜ ਨਹੀਂ ਕਰਾਉਂਦੇ ਜਾਂ ਆਪਣੇ ਬੱਚੇ ਦਾ ਇਲਾਜ ਨਹੀਂ ਕਰਾਉਂਦੇ, ਤੇ ਉਹ ਹਾਲਤ ਵਿਗੜ ਜਾਂਦੀ ਹੈ। ਤੇ ਜੇ ਸੋਚਿਆ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ ਕੋਈ ਕਿ ਇਹ ਖੁਦ ਜਦੋਂ ਬਿਮਾਰ ਹੁੰਦੇ ਆ, ਤੁਸੀਂ ਕਿੰਨੇ ਹੀ ਬਾਬਾ ਕਿਸੇ ਨੂੰ ਲੈ ਲਓ, ਕਿਸੇ ਪਖੰਡੀ ਨੂੰ ਲੈ ਲਓ, ਸਾਰੇ ਜਦੋਂ ਇਹ ਖੁਦ ਬਿਮਾਰ ਹੁੰਦੇ ਆ, ਇਹ ਖੁਦ ਵੀ ਹਸਪਤਾਲਾਂ 'ਚ ਜਾਂਦੇ ਆ, ਖੁਦ ਵੀ ਆਪਣਾ ਇਲਾਜ ਕਰਾਉਂਦੇ ਆ। ਜਿਹੜੇ ਖੁਦ ਨਹੀਂ ਆਪਣਾ ਇਲਾਜ ਕਰ ਸਕਦੇ ਆਪਣੀ ਸ਼ਕਤੀ ਦੇ ਨਾਲ, ਉਹ ਤੁਹਾਡਾ ਸਾਡਾ ਕੀ ਇਲਾਜ ਕਰਨਗੇ? ਇਹ ਗੱਲ ਸੋਚਣ ਵਾਲੀ ਆ। ਜਿਸ ਤਰ੍ਹਾਂ ਇਸ ਕੇਸ 'ਚ ਵੀ ਇਹੀ ਹੋਇਆ ਕਿ ਉਹ ਐਂਡ ਤੱਕ ਕਹਿੰਦਾ ਰਿਹਾ ਕਿ ਨਹੀਂ ਨਹੀਂ, ਇਹਨੂੰ ਇਲਾਜ ਦੀ ਲੋੜ ਨਹੀਂ, ਇਹਨੇ ਕਿਰਪਾ ਨਾਲ ਹੀ ਠੀਕ ਹੋ ਜਾਣਾ। ਇਸ ਤਰ੍ਹਾਂ ਉੱਥੇ ਵੀ ਇਹਨਾਂ ਲੋਕਾਂ ਦਾ, ਜਿਹੜੇ ਪਖੰਡੀ ਸਾਧ ਨੇ, ਆਪੂੰ ਬਣੇ ਜਿਹੜੇ ਹੈਗੇ ਆ ਅਖੌਤੀ ਜਿਹੜੇ ਆ, ਉਹ ਇਸ ਤਰ੍ਹਾਂ ਹੀ ਕਰਦੇ। ਇਹਨਾਂ ਦਾ ਸਭ ਤੋਂ ਵੱਡਾ ਹਥਿਆਰ ਹੁੰਦਾ ਕਿ ਸ਼ੱਕ ਨਹੀਂ ਕਰਨਾ, ਸਵਾਲ ਨਹੀਂ ਕਰਨਾ, ਜਿਹਦੇ ਕਰਕੇ ਆਮ ਭੋਲੇ ਭਾਲੇ ਲੋਕ ਇਸ ਜਾਲ 'ਚ ਇਹਨਾਂ ਦੇ ਫਸ ਜਾਂਦੇ ਆ। ਜਦ ਕਿ ਹੁੰਦਾ ਕੀ ਹੈ, ਜਦੋਂ ਇਹ ਖੁਦ ਕਿਸੇ ਤਰ੍ਹਾਂ ਦੀ ਇਹਨਾਂ ਕੋਲ ਪ੍ਰੋਬਲਮ ਆਉਂਦੀ ਹੈ ਨਾ, ਖੁਦ ਬਿਮਾਰ ਹੁੰਦੇ, ਖੁਦ ਹਸਪਤਾਲਾਂ 'ਚ ਹੀ ਜਾ ਕੇ ਇਲਾਜ ਕਰਾਉਂਦੇ ਆ, ਉਸੇ ਸਾਇੰਸ ਦਾ ਸਹਾਰਾ ਲੈਂਦੇ ਜਿਹਨੂੰ ਹਮੇਸ਼ਾ ਇਹ ਨਿੰਦਦੇ ਆ। ਇਹਨਾਂ ਨੂੰ ਜੇ ਕੋਈ ਪੁੱਛੇ ਨਾ, ਜਦੋਂ ਕਿਤੇ ਇਹ ਹਸਪਤਾਲ ਗਏ ਹੋਣ, ਇਹਨਾਂ ਨੂੰ ਕੋਈ ਪੁੱਛੇ ਵੀ, ਡਾਕਟਰ ਹੀ ਪੁੱਛੇ ਆਪਰੇਸ਼ਨ ਥੀਏਟਰ ਦੇ ਟੇਬਲ ਤੇ ਕਿ ਵੀ ਦੱਸੋ, ਤੁਸੀਂ ਹੁਣ ਆਪਣੀ ਕਿਰਪਾ ਨਾਲ ਠੀਕ ਹੋਣਾ ਜਾਂ ਤੁਹਾਨੂੰ ਕਿਸੇ ਸ਼ਕਤੀ ਨੇ ਬਚਾਉਣਾ ਜਾਂ ਅਸੀਂ ਆਪਣੀ ਕੋਸ਼ਿਸ਼ ਕਰੀਏ, ਤੇ ਇਹ ਸਭ ਤੋਂ ਪਹਿਲਾਂ ਕਹਿਣਗੇ ਕਿ ਨਹੀਂ, ਤੁਸੀਂ ਕੋਸ਼ਿਸ਼ ਕਰੋ, ਤੁਸੀਂ ਕਰੋ ਸਾਨੂੰ ਬਚਾਉਣ ਦੀ ਕੋਸ਼ਿਸ਼। ਜੇ ਖੁਦ ਨਹੀਂ ਆਪਣੇ ਆਪ ਨੂੰ ਬਚਾ ਸਕਦੇ, ਫਿਰ ਇਹ ਤੁਹਾਨੂੰ ਸਾਨੂੰ ਕਿਵੇਂ ਬਿਮਾਰੀਆਂ ਤੋਂ ਬਚਾ ਸਕਦੇ ਆ? ਇਹਨਾਂ ਦਾ ਜਿਹੜਾ ਇਹ ਧੰਦਾ ਨਾ, ਐਕਚੁਅਲੀ ਇਹ ਚੱਲਦਾ ਹੀ ਇਸ ਚੀਜ਼ ਤੇ ਆ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਪੁੱਠੇ ਕਿਸੇ ਨਾ ਕਿਸੇ ਚੱਕਰ 'ਚ ਪਾਈ ਰੱਖਣਾ। ਜਿਸ ਤਰ੍ਹਾਂ ਅੱਜ ਕੱਲ੍ਹ ਹੁਣ ਕੋਈ ਬਹੁਤੇ ਕੋਈ ਪਾਸਪੋਰਟ ਤੇ ਹੀ ਲੀਕਾਂ ਮਾਰੀ ਜਾਂਦਾ। ਜੇ ਕੋਈ ਪੁੱਛਣ ਵਾਲਾ ਹੋਵੇ ਕਿ ਜਿਹੜਾ ਜੇ ਪਾਸਪੋਰਟ ਤੇ ਇਸ ਤਰ੍ਹਾਂ ਲੀਕਾਂ ਮਾਰਿਆਂ ਵੀਜ਼ੇ ਮਿਲਦੇ ਹੁੰਦੇ, ਤੇ ਫਿਰ ਐਮਬੈਸੀਆਂ ਦੀ, ਫਿਰ ਹੋਰ ਕਾਸੇ ਦੀ ਕੀ ਜ਼ਰੂਰਤ ਆ? ਜਦੋਂ ਖੁਦ ਇਹਨਾਂ ਨੇ ਕਿਤੇ ਦੂਜੇ ਮੁਲਕ 'ਚ ਜਾਣਾ ਹੁੰਦਾ, ਹੁਣ ਤਾਂ ਖੈਰ ਆਉਂਦੇ ਜਾਂਦੇ ਰਹਿੰਦੇ ਨੇ, ਉਦੋਂ ਕੀ ਇਹ ਲੀਕਾਂ ਮਾਰ ਕੇ ਵੀਜ਼ਾ ਬਣਾ ਲੈਂਦੇ ਆ? ਉਦੋਂ ਵੀ ਖੁਦ ਇਹ ਆਪਣਾ ਪਾਸਪੋਰਟ ਜਮ੍ਹਾਂ ਕਰਾਉਂਦੇ, ਇਮੀਗ੍ਰੇਸ਼ਨ ਕੋਲ ਫਾਈਲ ਲਾਉਂਦੇ ਆ, ਫਿਰ ਇਹਨਾਂ ਨੂੰ ਵੀਜ਼ਾ ਮਿਲਦਾ, ਫਿਰ ਹੀ ਇਹ ਆਉਂਦੇ ਆ ਨਾ।
ਜੇ ਇਹ ਆਪਣਾ ਨਹੀਂ ਵੀਜ਼ਾ ਐਵੇਂ ਲਾ ਸਕਦੇ, ਆਪਣਾ ਨਹੀਂ ਕੁਛ ਸਵਾਰ ਸਕਦੇ, ਜਦੋਂ ਬਿਮਾਰ ਹੁੰਦੇ ਹਸਪਤਾਲਾਂ 'ਚ ਖੁਦ ਜਾਂਦੇ ਆ, ਫਿਰ ਇਹ ਤੁਹਾਡਾ ਸਾਡਾ ਆਮ ਲੋਕਾਂ ਦਾ ਕੀ ਸਵਾਰ ਸਕਦੇ ਆ? ਦਰਅਸਲ ਇਹ ਪ੍ਰੋਬੇਬਿਲਿਟੀ ਦੀ ਗੱਲ ਹੁੰਦੀ ਆ, ਵੀ ਉਹਦੀ ਸੰਭਾਵਨਾ ਦੀ ਗੱਲ ਹੁੰਦੀ ਆ। ਜਿਸ ਤਰ੍ਹਾਂ ਕੋਈ ਵੀ ਕਿਸੇ ਬਾਬੇ ਕੋਲ ਜਾਂਦਾ ਜੀ ਸਾਡੇ ਮੁੰਡਾ ਹੋ ਜਾਏ, ਹੁਣ ਮੁੰਡੇ ਹੋਣ ਦੀ ਤੇ ਕੁੜੀ ਹੋਣ ਦੀ ਸੰਭਾਵਨਾ ਜਿਹੜੀ ਉਹ 50% ਚਾਂਸ ਆ ਵੀ ਮੁੰਡਾ ਵੀ ਹੋ ਸਕਦਾ, ਕੁੜੀ ਵੀ ਹੋ ਸਕਦੀ ਹੈ, ਕੋਈ ਥੋੜ੍ਹਾ ਬਹੁਤਾ ਉੱਪਰ ਥੱਲੇ ਹੋਊਗਾ। ਹੁਣ ਜੇ ਮੰਨ ਲਓ 100 ਲੋਕ ਗਏ ਤਾਂ 100 ਚੋਂ 50 ਦੇ ਹੋ ਗਏ, ਉਹ ਹੋਣੇ ਹੀ ਸੀਗੇ, ਨਾ ਵੀ ਹੋ ਜਾਂਦੇ। ਉਹ 50 ਜਿਹੜੇ ਨੇ ਉਹਨਾਂ ਜਾ ਕੇ ਅੱਗੇ ਸੈਂਕੜਿਆਂ ਨੂੰ ਹੋਰ ਦੱਸਣਾ ਕਿ ਫਲਾਣੇ ਬਾਬੇ ਤੋਂ ਸਾਡੇ ਮੁੰਡਾ ਆਇਆ, ਤੇ ਜਿਹੜੇ 50 ਦੇ ਨਹੀਂ ਹੋਇਆ ਉਹਨਾਂ ਨੇ ਕੋਈ ਹੋਰ ਬਾਬਾ ਲੱਭ ਲੈਣਾ ਵੀ ਇਹਦੇ ਕੋਲੋਂ ਨਹੀਂ ਹੋਇਆ ਕੁਛ, ਕੋਈ ਹੋਰ ਬਾਬਾ ਲੱਭਦੇ ਆ। ਪਰ ਇਹ ਗੇਮ ਇਸ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ, ਇਹਨਾਂ ਨੂੰ ਕੋਈ ਸਵਾਲ ਨਹੀਂ ਕਰ ਸਕਦਾ, ਕਿਉਂਕਿ ਸਭ ਤੋਂ ਪਹਿਲਾਂ ਮੱਤ ਹੀ ਤੁਹਾਡੀ 'ਚ ਇਹ ਵਾੜਦੇ ਨੇ, ਤੁਹਾਡੇ ਦਿਮਾਗ 'ਚ ਇਹ ਵਾੜਦੇ ਵੀ ਸਵਾਲ ਨਹੀਂ ਕਰਨਾ, ਸ਼ਰਧਾ 'ਤੇ ਕੋਈ ਸਵਾਲ ਨਹੀਂ, ਜਿਹਦੇ ਕਰਕੇ ਆਮ ਭੋਲੇ ਭਾਲੇ ਲੋਕ ਵਿਚਾਰੇ ਉਲਝੇ ਹੀ ਰਹੇ ਨੇ ਇਸ ਚੱਕਰ 'ਚ ਹੀ। ਇਹਨਾਂ ਦਾ ਮੇਨ ਮਕਸਦ ਇਹ ਹੁੰਦਾ ਕਿ ਅੱਖਾਂ ਬੰਦ ਕਰਕੇ ਭੇਡਾਂ ਦੀ ਤਰ੍ਹਾਂ ਬਸ ਤੁਰੇ ਰਹੋ ਜਿੱਧਰ ਤੁਰੇ। ਜੇ ਤੁਸੀਂ ਥੋੜ੍ਹਾ ਜਿਹਾ ਵੀ ਅੱਖਾਂ ਖੋਲ੍ਹ ਕੇ ਦੇਖੋਗੇ ਨਾ, ਥੋੜ੍ਹਾ ਜਿਹਾ ਵੀ ਆਪਣੇ ਦਿਮਾਗ 'ਚ ਸਵਾਲ ਕਰਨ ਵਾਲੀ ਬਿਰਤੀ ਰੱਖੋਗੇ ਤਾਂ ਤੁਹਾਨੂੰ ਨਜ਼ਰ ਆਊਗਾ। ਤੁਸੀਂ ਕਿੰਨੇ ਪਿੱਛੇ ਬਾਬੇ ਦੇਖ ਲਓ, ਕੋਈ ਬਲਾਤਕਾਰ ਦੇ ਕੇਸ 'ਚ ਅੰਦਰ ਆ, ਕੋਈ ਕਿਸੇ ਹੋਰ ਫਰਾਡ ਦੇ ਚੱਕਰ 'ਚ ਅੰਦਰ ਆ। ਜੇ ਇਹ ਆਪਣੇ ਆਪ ਨੂੰ ਬਚਾਉਣ ਜੋਗੇ ਹੁੰਦੇ ਤੇ ਫਿਰ ਉਹਨਾਂ ਕੇਸਾਂ ਤੋਂ ਨਾ ਬਚਾ ਲੈਂਦੇ। ਤੇ ਕਹਾਣੀ ਕੀ ਬਣਾ ਦਿੰਦੇ ਨੇ ਜੀ, ਉਹ ਬਾਬਾ ਜੀ ਆਪਣਾ ਜਿਹੜਾ ਸਾਰੇ ਲੋਕਾਂ ਦਾ ਕਸ਼ਟ ਸੀ ਨਾ, ਜੇ ਕੋਈ ਬਿਮਾਰ ਹੋ ਗਿਆ ਉਹਦੇ ਲਈ ਆਹ ਬਣਾ ਦਿੰਦੇ ਆ, ਕਿਸੇ ਉਹੋ ਜਿਹੀ ਭਿਆਨਕ ਬਿਮਾਰੀ ਨਾਲ ਉਹਦੀ ਮੌਤ ਹੋ ਗਈ ਤਾਂ ਇਹ ਬਣਾ ਦਿੰਦੇ ਆ ਕਿ ਉਹ ਜੀ ਸਾਰੇ ਲੋਕਾਂ ਦਾ ਕਸ਼ਟ ਜਿਹੜਾ ਸੀ ਉਹ ਇੰਨਾ ਇਕੱਠਾ ਹੋ ਗਿਆ ਸੀਗਾ, ਉਹਦੇ ਕਰਕੇ ਉਹਨਾਂ ਨੂੰ ਆਪਣੀ ਜਾਨ ਹੀ ਦੇਣੀ ਪਈ। ਜੇ ਕੋਈ ਜੇਲ੍ਹ 'ਚ ਚਲਾ ਗਿਆ ਤਾਂ ਉਹ ਲੋਕਾਂ ਦੇ ਪਾਪ ਜਿਹੜੇ ਸੀਗੇ ਜੀ ਉਹ ਇੰਨੇ ਹੋ ਗਏ ਸੀ, ਉਹ ਸਾਰੇ ਬਾਬਾ ਜੀ ਇਕੱਠੇ ਕਰਕੇ ਧੋਣ ਗਏ ਨੇ। ਇਹ ਹੋ ਸਕਦਾ ਵਾ? ਮਾੜਾ ਜਿਹਾ ਆਪਣੇ ਦਿਮਾਗ ਨੂੰ ਖੋਲ੍ਹ ਕੇ ਸੋਚਿਆ ਕਰੋ, ਇਹੋ ਜਿਹਾ ਕੁਛ ਨਹੀਂ ਹੁੰਦਾ। ਜੇ ਕੁਛ ਹੁੰਦਾ ਹੋਵੇ ਤੇ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਚਾਉਣਾ। ਤੇ ਸ਼ਾਇਦ ਇਹੀ ਕਾਰਨ ਆ ਕਿ ਹਰ ਰੋਜ਼ ਮਾਰਕੀਟ ਦੇ ਵਿੱਚ ਨਵੇਂ ਤੋਂ ਨਵਾਂ ਬਾਬਾ ਆਉਂਦਾ, ਨਵੇਂ ਤੋਂ ਨਵਾਂ ਕੋਈ ਸਾਧ ਪਖੰਡੀ ਇਹੋ ਜਿਹਾ ਆਉਂਦਾ, ਜਿਹੜਾ ਸਭ ਤੋਂ ਪਹਿਲਾਂ ਤੁਹਾਡਾ ਬ੍ਰੇਨ ਵਾਸ਼ ਇਹ ਕਰਦਾ ਵੀ ਸਵਾਲ ਨਹੀਂ ਕਰਨਾ, ਸ਼ੰਕਾ ਨਹੀਂ ਕਰਨਾ। punjab, ਹਰਿਆਣੇ, ਯੂਪੀ, ਈਵਨ ਸਾਰੇ ਇੰਡੀਆ ਦੇ ਵਿੱਚ ਹੀ ਲੱਖਾਂ ਦੇ ਹਿਸਾਬ ਨਾਲ ਡੇਰੇ ਆ, ਲੱਖਾਂ ਦੇ ਹਿਸਾਬ ਨਾਲ ਬਾਬੇ ਆ। ਅਸਲ 'ਚ ਜਿੰਨਾ ਚਿਰ ਉਹਨਾਂ ਨੂੰ ਅੰਦਰੋਂ ਨਹੀਂ ਨਾ ਦੇਖ ਸਕਦੇ, ਅੰਦਰੋਂ ਨਜ਼ਦੀਕ ਤੋਂ ਕਿਸੇ ਨੂੰ ਵੇਖਣ ਦਿੰਦੇ ਨਹੀਂ। ਐਕਚੁਅਲੀ ਬਹੁਤ ਸਾਰੇ ਇਹੋ ਜਿਹੇ ਨੇ। ਹੁਣ ਪਿੱਛੇ ਜਿਹੇ ਕੁਛ ਘਟਨਾਵਾਂ ਹੋਈਆਂ, ਉਹ ਮੈਂ ਸਮਝਦਾ ਵੀ ਸ਼ਾਇਦ ਆਟੇ 'ਚ ਲੂਣ ਬਰਾਬਰ ਵੀ ਨਹੀਂ ਘਟਨਾਵਾਂ ਜਿੰਨੀਆਂ ਕੁ ਬਾਹਰ ਆਈਆਂ ਨੇ। ਘਟਨਾਵਾਂ ਤਾਂ ਬਹੁਤ ਹੁੰਦੀਆਂ ਹੋਣਗੀਆਂ, ਜਿੰਨਾ ਕੇਸਾਂ ਦੇ ਵਿੱਚ ਕੁਛ ਔਰਤਾਂ ਨਾਲ ਨਜਾਇਜ਼ ਸੰਬੰਧਾਂ ਦੀ ਗੱਲ ਆਈ ਜਾਂ ਛੋਟੇ ਛੋਟੇ ਬੱਚਿਆਂ ਨਾਲ ਗਲਤ ਕੰਮ ਕਰਨ ਦੀਆਂ ਖਬਰਾਂ ਆਈਆਂ।
ਹੁਣ ਇਹ ਤਾਂ ਹੈ ਨਹੀਂ ਵੀ ਉਹ ਜਿੰਨੀਆਂ ਕੁ ਖਬਰਾਂ ਆਈਆਂ, ਘਟਨਾਵਾਂ ਸਿਰਫ ਇੰਨੀਆਂ ਕੁ ਹੁੰਦੀਆਂ। ਇਹ ਤਾਂ ਬਹੁਤ ਛੋਟੇ ਜਿਹੇ ਗਿਣਤੀ 'ਚ ਗੱਲਾਂ ਦਾ ਪਤਾ ਲੱਗਾ। ਜਦ ਕਿ ਇਹੋ ਜਿਹੇ ਡੇਰਿਆਂ ਦੇ ਵਿੱਚ ਜਿੱਥੇ ਇੰਨੇ ਇੰਨੇ ਟਾਈਮ ਤੋਂ ਇੰਨੇ ਇੰਨੇ ਲੋਕ ਰਹਿੰਦੇ ਆ, ਵਿਹਲੇ, ਜਿਨ੍ਹਾਂ ਨੇ ਕੁਛ ਨਹੀਂ ਕਰਨਾ, ਸਾਰਾ ਦਿਨ ਚੰਗਾ ਖਾਣਾ, ਚੰਗਾ ਪੀਣਾ ਤੇ ਬਸ ਇੱਧਰ ਉੱਧਰ ਦੀਆਂ ਗੱਲਾਂ ਬਾਤਾਂ ਮਾਰਨੀਆਂ। ਹੁਣ ਉਹਨਾਂ ਨੂੰ ਜਦੋਂ ਕੋਈ ਇਹੋ ਜਿਹਾ ਬੱਚਾ, ਜਿਹੜੇ ਬੱਚੇ ਨੂੰ ਮਾਂ ਪਿਓ ਤਾਂ ਬੜੇ ਵਿਸ਼ਵਾਸ ਨਾਲ, ਇੱਕ ਸ਼ਰਧਾ ਨਾਲ ਇਹੋ ਜਿਹੀਆਂ ਥਾਵਾਂ ਤੇ ਭੇਜ ਦਿੰਦੇ ਆ ਵੀ ਸਾਡਾ ਬੱਚਾ ਸ਼ਾਇਦ ਉੱਥੋਂ ਕੁਛ ਚੰਗਾ ਸਿੱਖ ਕੇ ਜ਼ਿੰਦਗੀ 'ਚ ਕੁਛ ਚੰਗਾ ਕਰੂਗਾ, ਪਰ ਇਹੋ ਜਿਹੇ ਹਵਸ 'ਚ ਅੰਨ੍ਹੇ ਹੋਏ ਲੋਕ ਜਿਹੜੇ ਆ, ਉਹ ਔਰਤਾਂ ਨੂੰ ਤੇ ਛੱਡਣਾ ਕੀ, ਉਹਨਾਂ ਬੱਚਿਆਂ ਤੱਕ ਨੂੰ ਨਹੀਂ ਛੱਡਦੇ। ਹੁਣ ਜੇ ਕੋਈ ਇਹੋ ਜਿਹੀ ਟੀਮ ਬਣਦੀ ਆ, ਸਰਕਾਰ ਕੋਈ ਇਹੋ ਜਿਹੀ ਟੀਮ ਬਣਾਉਂਦੀ ਆ, ਤੇ ਮੈਨੂੰ ਨਹੀਂ ਲੱਗਦਾ ਜਿੰਨੇ ਵੀ ਡੇਰੇਦਾਰ ਨੇ punjab 'ਚ, ਹਰਿਆਣੇ 'ਚ ਜਾਂ ਜਿੱਥੇ ਵੀ, ਉਹਨਾਂ ਨੂੰ ਕੋਈ ਪ੍ਰੋਬਲਮ ਹੋਣੀ ਚਾਹੀਦੀ ਉਹਨਾਂ ਡੇਰਿਆਂ ਦੀ ਸਕਰੀਨਿੰਗ ਕਰਵਾਉਣ 'ਚ, ਕਿ ਉਹਨਾਂ ਡੇਰਿਆਂ 'ਚੋਂ ਟੀਮਾਂ ਜਾਣ ਤੇ ਉਹਨਾਂ ਬੱਚਿਆਂ ਨੂੰ, ਉਹਨਾਂ ਔਰਤਾਂ ਨੂੰ ਪੁੱਛਿਆ ਜਾਵੇ ਜਾਂ ਉਹਨਾਂ ਦੇ ਮੈਡੀਕਲ ਟੈਸਟ ਕਰਵਾਏ ਜਾਣ। ਇਹਦੇ ਵਿੱਚ ਕਿਸੇ ਡੇਰੇਦਾਰ ਨੂੰ, ਕਿਸੇ ਡੇਰੇ ਦੇ ਮੁਖੀ ਨੂੰ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹੋ ਜਿਹੇ ਡੇਰਿਆਂ 'ਚ ਘਟਨਾਵਾਂ ਹੁੰਦੀਆਂ ਹੋਣਗੀਆਂ ਬਹੁਤ, ਜਿਨ੍ਹਾਂ ਨੂੰ ਜਾਂ ਤਾਂ ਪੈਸੇ ਨਾਲ ਦਬਾ ਲਿਆ ਜਾਂਦਾ ਉਸ ਟਾਈਮ ਤੇ, ਕਿਉਂਕਿ ਗਰੀਬ ਮਜਬੂਰ ਲੋਕ ਜਾਂਦੇ ਇਹੋ ਜਿਹੀਆਂ ਥਾਵਾਂ ਤੇ, ਜਿਹੜੇ ਆਪਣੇ ਬੱਚਿਆਂ ਨੂੰ ਵੀ ਛੱਡਦੇ ਆ ਜਾਂ ਔਰਤਾਂ ਵੀ ਉੱਥੇ ਰਹਿੰਦੀਆਂ ਨੇ, ਕਿਸੇ ਮਜਬੂਰੀ ਦੇ ਕਾਰਨ ਵੀ ਬਹੁਤ ਰਹਿੰਦੀਆਂ ਨੇ। ਹੁਣ ਉਹਨਾਂ ਨੂੰ ਪੈਸੇ ਦੇ ਨਾਲ ਜਾਂ ਡਰਾ ਧਮਕਾ ਕੇ ਦਬਾ ਲਿਆ ਜਾਂਦਾ, ਜਿਹਦੇ ਕਰਕੇ ਬਹੁਤ ਸਾਰੀਆਂ ਘਟਨਾਵਾਂ ਤਾਂ ਬਾਹਰ ਆਉਂਦੀਆਂ ਹੀ ਨਹੀਂ। ਬਹੁਤ ਚੁਣਿੰਦਾ ਜਿਹੀਆਂ ਘਟਨਾਵਾਂ ਜਿਹਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਕਾਰਨ ਬਣ ਜਾਂਦਾ ਕਿ ਕੋਈ ਬਾਹਰ ਆ ਗਈ ਹੋਵੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਫਿਰ ਵੀ ਥੋੜ੍ਹਾ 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 ਕੁਛ ਨਾ ਕੁਛ ਸੁਣਨ ਨੂੰ ਮਿਲਦਾ ਰਹਿੰਦਾ, ਕੁਛ ਨਾ ਕੁਛ ਇਹੋ ਜਿਹੀਆਂ ਗੱਲਾਂ ਬਾਹਰ ਆ ਜਾਂਦੀਆਂ, ਜਦ ਕਿ ਇਹ ਘਟਨਾਵਾਂ ਜਿਹੜੀਆਂ ਨੇ ਬਹੁਤ ਘੱਟ ਨੇ। ਇਸ ਹਿਸਾਬ ਨਾਲ ਤਾਂ ਉੱਥੇ ਬਹੁਤ ਕੁਛ ਹੁੰਦਾ ਹੋਊਗਾ। ਸੋ ਇਹ ਬਹੁਤ ਜ਼ਰੂਰੀ ਹੈ ਮੇਰੇ ਹਿਸਾਬ ਨਾਲ, ਪਰ ਕਿਸੇ ਨੇ ਇਸ ਤਰ੍ਹਾਂ ਦੀ ਹਿੰਮਤ ਕਰਨੀ ਨਹੀਂ। ਕੋਈ ਡੇਰੇਦਾਰ ਇੰਨੀ ਗੱਲ ਕਹਿਣ ਲਈ ਅੱਗੇ ਨਹੀਂ ਆਊਗਾ ਕਿ ਸਾਡੇ ਡੇਰੇ ਦੀ ਸਕਰੀਨਿੰਗ ਕਰਾਓ ਜੀ ਪਹਿਲਾਂ, ਅਸੀਂ ਚਾਹੁੰਦੇ ਵੀ ਇੱਥੋਂ ਗੰਦ ਕੱਢਿਆ ਜਾਵੇ ਤੇ ਤੁਹਾਡੇ ਲਈ ਵੀ ਫਾਇਦਾ। ਮੈਂ ਤਾਂ ਕਹਿੰਦਾ ਕਿਸੇ ਡੇਰੇਦਾਰ ਨੂੰ ਇਹਦੇ 'ਚ ਝਿਜਕ ਹੋਣੀ ਨਹੀਂ ਚਾਹੀਦੀ ਕਿ ਸਗੋਂ ਤੁਹਾਡੇ ਲਈ ਵੀ ਇੱਕ ਤਰ੍ਹਾਂ ਦਾ ਜਿਹੜਾ ਗੰਦ ਡੇਰਿਆਂ 'ਚ ਇਕੱਠਾ ਹੋਇਆ ਹੋਊਗਾ ਸਾਲਾਂ ਤੋਂ, ਪਤਾ ਨਹੀਂ ਕਿੰਨੇ ਕਿੰਨੇ ਚਿਰ ਤੋਂ ਜਿਹੜੇ ਉੱਥੇ ਬੈਠੇ ਨੇ, ਜਿਨ੍ਹਾਂ ਦਾ ਕੋਈ ਕੰਮ ਹੀ ਨਹੀਂਗਾ, ਉਹ ਉੱਥੋਂ ਬਾਹਰ ਨਿਕਲਣਗੇ। ਇਹ ਬਾਬੇ ਖੁਦ ਵੀ ਇਕੱਠੇ ਹੋ ਕੇ ਕਹਿ ਸਕਦੇ ਵੀ ਕੋਈ ਇਹੋ ਜਿਹੀ ਟੀਮ ਬਣਾਵੇ ਸਰਕਾਰ ਕਿ ਅਸੀਂ ਤਿਆਰ ਹਾਂ ਇਸ ਚੀਜ਼ ਨੂੰ ਫੇਸ ਕਰਨ ਲਈ। ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ ਤੇ ਅੱਜ 'ਚ ਰਹੋ, ਹੁਣ 'ਚ ਰਹੋ, ਸਵਾਦ ਲੈਣਾ ਜ਼ਿੰਦਗੀ ਦਾ। ਤੇ thank you.